Dera Beas ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਭਾ ਪਹੁੰਚੇ, ਜਿੱਥੇ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਬੰਦ ਬਿਕਰਮ ਮਜੀਠੀਆ ਦੇ ਨਾਲ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਤਕਰੀਬਨ 35 ਮਿੰਟ ਜਿਹੜਾ ਕਿ ਜੇਲ੍ਹ ਦੇ ਵਿੱਚ ਗੱਲਬਾਤ ਹੋਈ ਹੈ ਬਾਬਾ ਗੁਰਿੰਦਰ ਢਿੱਲੋਂ ਦੀ ਬਿਕਰਮ ਮਜੀਠੀਆ ਦੇ ਨਾਲ। ਉਧਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੁਲਿਸ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਸਨ, ਪਰ ਇੱਥੇ ਜੋ ਵੱਡੀ ਗੱਲ ਨਿਕਲ ਕੇ ਇਹ ਸਾਹਮਣੇ ਆਈ ਕਿ ਮੁਲਾਕਾਤ ਤੋਂ ਬਾਅਦ ਬਿਨਾਂ ਮੀਡੀਆ ਨਾਲ ਗੱਲਬਾਤ ਕੀਤੇ ਬਾਬਾ ਗੁਰਿੰਦਰ ਢਿੱਲੋਂ ਇੱਥੋਂ ਅੱਗੇ ਜਿਹੜਾ ਕੀ ਹੈ ਆਪਣੇ ਪ੍ਰੋਗਰਾਮ ਦੇ ਸਿਲਸਿਲੇ ਦੇ ਵਿੱਚ ਰਵਾਨਾ ਹੋ ਗਏ। ਪਰ ਜਿਵੇਂ ਹੀ ਉਹਨਾਂ ਦੇ ਪੈਰੋਕਾਰਾਂ ਨੂੰ ਇਸ ਸੰਬੰਧੀ ਜਾਣਕਾਰੀ ਮਿਲਦੀ ਹੈ ਕਿ ਬਾਬਾ ਗੁਰਿੰਦਰ ਢਿੱਲੋਂ ਨਾਭਾ ਪਹੁੰਚੇ ਹੋਏ ਨੇ, ਤਾਂ ਜੇਲ੍ਹ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਡੇਰਾ ਪ੍ਰੇਮੀਆਂ ਦਾ ਜਿਹੜਾ ਕੀ ਹੈ ਜਮਾਵੜਾ ਲੱਗ ਜਾਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਇੱਥੇ ਹਜ਼ੂਮ ਜੋ ਇੱਥੇ ਡੇਰਾ ਬਿਆਸ ਦੇ ਪੈਰੋਕਾਰਾਂ ਦਾ ਉੱਥੇ ਉਮੜਿਆ ਹੋਇਆ। ਤੇ ਇੱਥੇ ਖਾਸ ਜਾਣਕਾਰੀ ਇਹ ਹੈ ਕਿ ਡੇਰਾ ਮੁਖੀ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਰਿਸ਼ਤੇਦਾਰ ਨੇ। ਹਾਲਾਂਕਿ ਉਹਨਾਂ ਦੇ ਆਉਣ ਦੀ ਜਿਵੇਂ ਹੀ ਖਬਰ ਮਿਲਦੀ ਹੈ ਤਾਂ ਡੇਰਾ ਪ੍ਰੇਮੀ ਵੱਡੀ ਸੰਖਿਆ ਦੇ ਵਿੱਚ ਜ਼ਰੂਰ ਪਹੁੰਚ ਜਾਂਦੇ ਨੇ ਉਹਨਾਂ ਦੇ ਦਰਸ਼ਨਾਂ ਦੇ ਲਈ। ਕਿਵੇਂ ਇੱਥੇ ਜਮਾਵੜਾ ਲੱਗਿਆ ਹੋਇਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤੇ ਇੱਥੇ ਇਹ ਵੀ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਇਸ ਤੋਂ ਮੁਲਾਕਾਤ ਤੋਂ ਬਾਅਦ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵੀ ਦੌਰਾ ਕੀਤੇ ਨਾ ਰੋਪੜ ਦੇ ਏਰੀਏ ਦੇ ਵਿੱਚ ਉਹਨਾਂ ਦੇ ਵੱਲੋਂ ਪਹੁੰਚ ਕਰਕੇ ਜਿਹੜਾ ਕਿ ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਦੇ ਹਰ ਸੰਭਵ ਮਦਦ ਦਾ ਭਰੋਸਾ ਵੀ ਦਿੱਤਾ ਹੈ। ਇੱਥੇ ਕਾਬਲੇ ਜ਼ਿਕਰ ਇਹ ਹੈ ਕਿ ਜਿਸ ਤਰ੍ਹਾਂ ਨਾਲ ਕੱਲ ਵਿਰਸਾ ਸਿੰਘ ਵਲਟੋਹਾ ਇੱਥੇ ਮੁਲਾਕਾਤ ਕਰਨ ਲਈ ਪਹੁੰਚੇ ਸਨ ਬਿਕਰਮ ਮਜੀਠੀਆ ਨਾਲ, ਪਰ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ ਅਤੇ ਜੇਲ੍ਹ ਦੇ ਅਧਿਕਾਰੀਆਂ ਦੇ ਵੱਲੋਂ ਬਲੱਡ ਰਿਲੇਸ਼ਨ ਵਾਲੇ ਨੂੰ ਹੀ ਮੁਲਾਕਾਤ ਕਰਨ ਦੀ ਇਜਾਜ਼ਤ ਦਾ ਹਵਾਲਾ ਦਿੱਤਾ ਗਿਆ ਸੀ। ਤਾਂ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਜੇਲ੍ਹ ਮੈਨੂਅਲ ਦੇ ਤਹਿਤ ਬਿਕਰਮ ਮਜੀਠੀਆ ਦੇ ਨਾਲ ਜਿਹੜੀ ਕਿ ਮੁਲਾਕਾਤ ਨੂੰ ਲੈ ਕੇ ਪਰਿਵਾਰ ਦੇ ਵੱਲੋਂ 10 ਲੋਕਾਂ ਦੀ ਜਿਹੜੀ ਕਿ ਸੂਚੀ ਹੈ ਉਹ ਜੇਲ੍ਹ ਪ੍ਰਸ਼ਾਸਨ ਨੂੰ ਸੌਂਪੀ ਗਈ ਸੀ, ਜਿਸ ਦੇ ਵਿੱਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਨਾਮ ਵੀ ਸ਼ਾਮਲ ਸੀ। ਅਤੇ ਇਸੇ ਸੰਬੰਧੀ ਜਿਹੜੀ ਕਿ ਇਜਾਜ਼ਤ ਮਿਲਣ ਤੋਂ ਬਾਅਦ ਹੁਣ ਅੱਜ ਜਿਹੜੀ ਕਿ ਇਹ ਮੁਲਾਕਾਤ ਹੋਈ ਹੈ ਅਤੇ ਇਸੇ ਨੂੰ ਲੈ ਕੇ ਹੁਣ ਇਹ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਕਈ ਜਿਹੜੇ ਕਿ ਅਹਿਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੋਵੇਗੀ ਅਤੇ ਇਸ ਸੰਬੰਧੀ ਹਾਲਾਂਕਿ ਕੋਈ ਪੁਸ਼ਟੀ ਤਾਂ ਨਹੀਂ ਕੀਤੀ ਗਈ, ਪਰ ਜੋ ਆਮਦਨ ਤੋਂ ਬਾਅਦ ਜਾਇਦਾਦ ਮਾਮਲੇ ਦੇ ਵਿੱਚ ਜੋ ਬਿਕਰਮ ਮਜੀਠੀਆ ਨੇ 25 ਜੂਨ ਤੋਂ ਜੇਲ੍ਹ ਦੇ ਵਿੱਚ ਉਹ ਬੰਦ ਹੈਗੇ ਨੇ, ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਪਰ ਜੋ ਹਲੇ ਇਸ ਮਾਮਲੇ ਨੂੰ ਲੈ ਕੇ ਸਿਆਸੀ ਰੰਗਤ ਜ਼ਰੂਰ ਜਿਹੜੀ ਕਿ ਦੇਖਣ ਨੂੰ ਮਿਲ ਰਹੀ ਹੈਗੀ ਹੈ ਤੇ ਸੱਤਾ ਧਿਰ ਦੇ ਉੱਪਰ ਵਿਰੋਧੀ ਇਲਜ਼ਾਮ ਲਗਾਉਂਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਪਰ ਉਹ ਜਿਹੜੇ ਡੇਰਾ ਦੇ ਪੈਰੋਕਾਰ ਹੈਗੇ ਨੇ ਉਹਨਾਂ ਦੇ ਵੱਲੋਂ ਇਸ ਮੌਕੇ ਦੇ ਉੱਪਰ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਉਹਨਾਂ ਜ਼ਿਕਰ ਕੀਤਾ ਕਿ ਜਿਵੇਂ ਹੀ ਬਾਬਾ ਜੀ ਦੇ ਆਉਣ ਦੀ ਖਬਰ ਮਿਲਦੀ ਹੈ ਤਾਂ ਉਹ ਦਰਸ਼ਨ ਕਰਨ ਦੇ ਲਈ ਇੱਥੇ ਜ਼ਰੂਰ ਪਹੁੰਚੇ ਹੈਗੇ ਨੇ। ਹੋਰ ਕੀ ਕੁਝ ਕਿਹਾ ਹੈਗਾ ਡੇਰਾ ਪ੍ਰੇਮੀ ਨੇ, ਉਹ ਸੁਣਦੇ ਹਾਂ।
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ, ਸਭ ਨੂੰ ਮਿਲ ਕੇ ਜਾਣਗੇ। ਉਸ ਤੋਂ ਬਾਅਦ ਨਾਭੇ ਵੀ ਜਾਣਾ ਜੀ।
ਇੱਥੇ ਜੇਲ੍ਹ ਦੇ ਬਾਹਰ ਤਾਂ ਸੰਗਤ ਦਾ ਜਮਾਵੜਾ ਲੱਗ ਗਿਆ, ਸੰਗਤ ਵੱਡੀ ਗਿਣਤੀ ਵਿੱਚ।
ਇੱਕ ਘਨੂੜਕੀ ਸਰ, ਇੱਥੇ ਜਿਹੜਾ ਸੈਂਟਰ ਹੈ ਨਾ, ਘਨੂੜਕੀ ਜਾਣਾ ਸੀਗਾ, ਪਰ ਉੱਥੇ ਸਮਾਂ ਹੁਣ ਜ਼ਿਆਦਾ, ਟਾਈਮ ਜ਼ਿਆਦਾ ਹੋ ਗਿਆ। ਉਸ ਕਾਰਨ ਫਿਰ ਇਹਨਾਂ ਨੇ ਇੱਥੋਂ ਮਿਲ ਕੇ ਨਾ ਨਾਭੇ ਸੈਂਟਰ ਜਾਣਾ।